ਲੱਗਦਾ ਕਿ ਜਦੋਂ ਵੋਟਾਂ ਪੈ ਜਾਂਦੀਆਂ ਉਸ ਤੋਂ ਬਾਅਦ ਅ, ਸਾਰ ਲੈਂਦੇ ਆ ਇਲਾਕੇ ਦੀ?
ਉਸ ਤੋਂ ਬਾਅਦ ਕੋਈ ਸਾਰ ਨਹੀਂ ਲੈਂਦਾ ਜੀ। ਜੇ ਬਾਅਦ ਚ ਸਾਰ ਲੈਣ ਤੇ ਫਿਰ ਇੰਨੀ ਤੰਗੀ ਆਵੇ ਕਿਉਂ? ਬਾਅਦ ਚ ਤਾਂ ਇਹ ਹੀ ਹੁੰਦਾ ਤਗੜਿਆਂ ਦੇ ਹੀ ਜਿੰਨੇ ਜਾਣਾ, ਮਾੜੇ ਨੂੰ ਕੋਈ ਨਹੀਂ ਪੁੱਛਦਾ। ਉਮੀਦਵਾਰ ਤਾਂ ਉਹੀ ਚਾਹੀਦਾ ਨਾ, ਪੁੱਛੇ ਵੀ ਦੱਸੋ ਵੀ ਤੁਹਾਡਾ ਕਿਹੜਾ ਕੰਮ ਨਹੀਂ ਹੋਇਆ, ਅਸੀਂ ਕਰਦੇ ਹਾਂ।
ਹੂੰ
ਬਾਅਦ ਚ ਤਾਂ ਪੰਜ ਸਾਲ ਵੜਦਾ ਹੀ ਕੋਈ ਨਹੀਂ।
ਕਿਹੜੇ ਮੁੱਦੇ ਆ ਜਿਹੜੇ ਹੱਲ ਹੋਣੇ ਚਾਹੀਦੇ ਤੁਹਾਡੇ?
ਨਹੀਂ, ਕੰਮ ਕੋਈ ਵੀ ਨਹੀਂ ਕਰਦਾ ਤੇ ਗੱਲ ਮੈਂ ਪੁੱਛਦਾ ਹੀ ਕੋਈ ਨਹੀਂ ਆ ਕੇ। ਪਿੱਛੋਂ ਕਹਿੰਦੇ ਲਿਆਓ ਪੈਸੇ ਬਸ, ਲਿਆਓ ਪੈਸੇ ਬਸ।
ਲੋਕ ਸਭਾ ਚੋਣਾਂ ਦੀਆਂ ਵੋਟਾਂ ਆ ਚੁੱਕੀਆਂ, ਇੱਕ ਤਰੀਕ ਨੂੰ ਵੋਟ ਪੈਣੀ ਹੈਗੀ ਹੈ, ਚਾਰ ਨੂੰ ਰਿਜ਼ਲਟ ਆਣਾ। ਤਾਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਕਸਬਾ ਮਮਦੋਟ ਦੇ ਵਿੱਚ ਮੌਜੂਦ ਆ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਕੀ ਕਹਿੰਦੀ ਆ ਜਨਤਾ ਪ੍ਰੋਗਰਾਮ ਦੇ ਵਿੱਚ ਮਮਦੋਟ ਦੇ ਵਿੱਚ ਪਹੁੰਚਿਆ ਦਿਹਾਤੀ ਹਲਕੇ 'ਚ ਔਰ ਲੋਕਾਂ ਤੋਂ ਰਾਏ ਜਾਣ ਰਿਹਾ, ਲੋਕ ਕੀ ਸੋਚਦੇ ਹੈਗੇ ਨੇ, ਕਿਹੜੇ ਮੁੱਦੇ ਹੋਣੇ ਚਾਹੀਦੇ ਆ, ਐਤਕੀ ਕੀ ਲੋਕ ਸੋਚਦੇ ਆ, ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਲੋਕ ਕੀ ਸੋਚਦੇ ਆ। ਇੱਥੇ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ ਜੀ,
ਜੋਗਿੰਦਰ ਸਿੰਘ ਜੀ, ਇਹ ਕਿਹੜਾ ਇਲਾਕਾ ਹੈ?
ਮਮਦੋਟ ਆ ਜੀ, ਦਿਹਾਤੀ ਦਾ।
ਦਿਹਾਤੀ ਦਾ।
ਹਾਂਜੀ।
ਤਾਂ ਕੀ ਸੋਚਦੇ ਹੋ, ਕਿਹੜੇ ਮੁੱਦੇ ਹੋਣੇ ਚਾਹੀਦੇ ਆ, ਉਮੀਦਵਾਰ ਜਿਹੜੇ ਉਹ ਮੁੱਦੇ ਚੱਕੇ?
ਮੁੱਦੇ ਤਾਂ ਵੇਖੋ ਜੀ, ਮੇਨ ਤਾਂ ਤੁਹਾਨੂੰ ਦੱਸਿਆ ਵੀ ਸਾਨੂੰ ਜਿਹੜਾ ਪਾਣੀ ਦਾ ਨਾ ਬੜਾ ਔਖਾ ਕੰਮ ਹੈ।
ਹੂੰ
ਜਿਹੜਾ ਸੇਮ ਨਾਲਾ ਹੈਗਾ ਸਾਰਾ ਮਤਲਬ ਵੀ ਲੋਕਾਂ ਨੇ ਦੱਬਿਆ ਹੋਇਆ ਹੈ, ਫਿਰ ਉਹਦੀ ਸਾਫ਼ ਸਫਾਈ ਕਦੀ ਨਹੀਂ ਹੋਈ।
ਹੂੰ ਹੂੰ
ਇੰਨਾ ਉਹਦੇ 'ਚ ਗੰਦ ਏ, ਜਿੱਥੇ ਪਾਣੀ ਜਾਣਾ ਨਾ ਘਰਾਂ ਦਾ, ਉਹ ਸੇਮ ਨਾਲਾ ਸਾਰਾ ਘਾਹ ਨਾਲ ਤੇ ਦੱਬ ਨਾਲ ਭਰਿਆ ਹੋਇਆ ਹੈ।
ਹੂੰ ਹੂੰ
ਉਹਦੇ ਵਿੱਚ ਪਾਣੀ ਖੜ੍ਹਨ ਨੂੰ ਥਾਂ ਹੀ ਹੈ ਨਹੀਂ, ਪਾਣੀ ਜਾਵੇ ਕਿੱਧਰ।
ਹੂੰ ਹੋਰ ਕਿਹੜੇ ਮੁੱਦੇ ਹੈਗੇ ਆ?
ਹੋਰ ਐਵੇਂ ਹੀ ਆ ਜਿਵੇਂ ਆ ਲਾ ਲਓ ਤੁਸੀਂ ਆ ਗਲੀਆਂ ਨਾਲੀਆਂ ਦਾ ਕੀ ਹਾਲ ਹੁੰਦਾ ਹੈ।
ਹੂੰ
ਆਹ ਵੇਖ ਲਓ, ਆਹ ਆਹ ਨਾਲੀ ਟੁੱਟੀ ਨੂੰ ਦੋ ਸਾਲ ਹੋ ਗਏ ਇੱਥੋਂ, ਤਿੰਨ ਸਾਲ ਹੋ ਗਏ ਆ।
ਹੂੰ
ਅੱਜ ਬਣਾ ਕੇ ਸਵੇਰੇ ਬਣਾ ਕੇ, ਉਹ ਬੁੱਢੇ ਬੰਦੇ ਨੇ ਵਿਚਾਰੇ, ਉਹ ਡਿੱਗ ਡਿੱਗ ਪੈਂਦੇ ਆ। ਕਈ ਵਾਰ ਡਿੱਗਿਆ, ਉਹਨੇ ਸਿਰ ਪੜਵਾਇਆ ਕਈ ਵਾਰ, ਉਹ ਬੈਠਾ ਜਿਹੜਾ।
ਹੂੰ ਹੂੰ
ਮਤਲਬ ਆਹ ਤਾਂ ਹਾਲ ਸਰਕਾਰਾਂ ਦੇ ਆ।
ਹੂੰ ਕੀ ਕੀ ਲੱਗਦਾ ਕਿ ਜਦੋਂ ਵੋਟਾਂ ਪੈ ਜਾਂਦੀਆਂ ਉਸ ਤੋਂ ਬਾਅਦ ਅ, ਸਾਰ ਲੈਂਦੇ ਆ ਇਲਾਕੇ ਦੀ ਲੋਕ?
ਉਸ ਤੋਂ ਬਾਅਦ ਕੋਈ ਸਾਰ ਨਹੀਂ ਲੈਂਦਾ ਜੀ।
ਹੂੰ
ਜੇ ਬਾਅਦ ਚ ਸਾਰ ਲੈਣ ਤੇ ਫਿਰ ਇੰਨੀ ਤੰਗੀ ਆਵੇ ਕਿਉਂ?
ਹੂੰ
ਠੀਕ ਨਹੀਂ। ਬਾਅਦ ਚ ਤਾਂ ਇਹ ਹੀ ਹੁੰਦਾ ਤਗੜਿਆਂ ਦੇ ਹੀ ਜਿੰਨੇ ਜਾਣਾ, ਮਾੜੇ ਨੂੰ ਕੋਈ ਨਹੀਂ ਪੁੱਛਦਾ।
ਹੂੰ ਤੁਹਾਡੇ ਹਿਸਾਬ ਨਾਲ ਉਮੀਦਵਾਰ ਕਿੱਦਾਂ ਦਾ ਹੋਣਾ ਚਾਹੀਦਾ ਹੈਗਾ? ਉਮੀਦਵਾਰ ਨੂੰ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਕਿਵੇਂ ਦਾ ਹੋਣਾ ਚਾਹੀਦਾ?
ਉਮੀਦਵਾਰ ਤਾਂ ਵੇਖੋ ਜੀ, ਅੱਜ ਕੱਲ੍ਹ ਜ਼ਮਾਨਾ ਹੀ ਪੜ੍ਹਾਈ ਦਾ, ਪੜ੍ਹਿਆ ਲਿਖਿਆ ਉਮੀਦਵਾਰ ਹੋਵੇ ਜਿਹੜਾ ਲੋਕਾਂ ਦੇ ਵਿੱਚ ਦੁੱਖ ਸੁੱਖ ਵੇਲੇ ਬਾਅਦ ਚ ਵੀ ਆਣ ਕੇ ਖੜੇ।
ਹੂੰ ਹੂੰ
ਉਮੀਦਵਾਰ ਤਾਂ ਉਹੀ ਚਾਹੀਦਾ ਨਾ, ਪੁੱਛੇ ਵੀ ਦੱਸੋ ਵੀ ਤੁਹਾਡਾ ਕਿਹੜਾ ਕੰਮ ਨਹੀਂ ਹੋਇਆ, ਅਸੀਂ ਕਰਦੇ ਹਾਂ।
ਹੂੰ
ਬਾਅਦ ਚ ਤਾਂ ਪੰਜ ਸਾਲ ਵੜਦਾ ਹੀ ਕੋਈ ਨਹੀਂ।
ਹੂੰ ਵੜਦਾ ਹੀ ਕੋਈ ਨਹੀਂ।
ਹਾਂ।
ਤਾਂ ਬਿਲਕੁਲ ਹੋਰ ਵੀ ਗੱਲਬਾਤ ਕਰਦੇ ਆ, ਬਾਪੂ ਜੀ ਮੌਜੂਦ ਨੇ। ਬਾਪੂ ਜੀ, ਕਿਹੜਾ ਇਲਾਕਾ ਹੈ?
ਲੋੜ ਹੀ ਹੈ।
ਮਮਦੋਟ। ਕਿਹੜਾ ਕਿਹੜੇ ਮੁੱਦੇ ਆ ਜਿਹੜੇ ਹੱਲ ਹੋਣੇ ਚਾਹੀਦੇ ਤੁਹਾਡੇ?
ਨਹੀਂ, ਕੰਮ ਕੋਈ ਵੀ ਨਹੀਂ ਕਰਦਾ ਤੇ ਗੱਲ ਮੈਂ ਪੁੱਛਦਾ ਹੀ ਕੋਈ ਨਹੀਂ ਆ ਕੇ ਪਿੱਛੋਂ।
ਹੂੰ
ਪਿੱਛੋਂ ਕਹਿੰਦੇ ਲਿਆਓ ਪੈਸੇ ਬਸ, ਲਿਆਓ ਪੈਸੇ ਬਸ।
ਹੂੰ
ਕੀ ਕਰੀਏ ਦੱਸੋ?
ਤੁਹਾਡੇ ਕਿਹੜੇ ਕਿਹੜੇ ਮੁੱਦੇ ਹੈਗੇ, ਕਿਹੜੇ ਆ ਤੁਹਾਡੇ ਇਲਾਕੇ ਦੇ?
ਮੈਂ ਸਾਡੇ ਕੋਈ ਵੀ ਨਹੀਂ ਬਾਹਰ, ਅਸੀਂ ਆਪੇ ਕਰ ਲੈਂਦੇ ਜਦੋਂ ਕਰਨੇ।
ਹੂੰ ਹੂੰ ਮਤਲਬ ਵਿਸ਼ਵਾਸ ਨਹੀਂ ਰਹਿ ਗਿਆ ਹੈਗਾ ਹੁਣ।
ਨਾ ਨਾ ਨਾ, ਕਿਸੇ ਦਾ ਨਹੀਂ ਲੈ ਗਿਆ ਹੁਣ।
ਹੂੰ ਹੂੰ ਪਹਿਲਾਂ ਪਹਿਲਾਂ ਜਦੋਂ ਕੋਈ ਕਹਿੰਦਾ ਸੀ ਸਿਆਸਤਦਾਨ, ਉਦੋਂ ਕੰਮ ਕਰਦੇ ਸੀ।
ਉਹ ਤਾਂ ਕਰਦੇ ਸੀ ਉਹਨਾਂ ਦੇ ਪੈਸੇ ਬਸ
ਹੂੰ ਹੁਣ ਤਾਂ ਪਤਾ ਹੀ ਨਹੀਂ ਲੱਗਦਾ।
ਬਸ।
ਹੂੰ
ਆ ਗਰੀ ਲੈ ਗਏ, ਗਰੀ ਕੋਈ ਲਿਓ ਪੰਜ ਸੌ ਰੁਪਈਆ, ਲਿਓ ਹਜ਼ਾਰ ਰੁਪਈਆ ਬਸ।
ਹੂੰ ਤਾਂ ਬੜੇ ਬੜਾ ਇਹਨਾਂ ਦਾ ਕਹਿਣਾ ਹੈਗਾ ਕਿ ਮੁੱਦੇ ਚੱਕਣੇ ਚਾਹੀਦੇ ਹੈਗੇ ਆ, ਆਵਾਜ਼ ਚੱਕਣੀ ਚਾਹੀਦੀ ਹੈਗੀ ਆ ਇਲਾਕੇ ਦੀ। ਤਾਂ ਹੋਰ ਵੀ ਗੱਲਬਾਤ ਕਰਾਂਗੇ। ਇਲਾਕੇ ਦੇ ਵਿੱਚ ਮੌਜੂਦ ਆ, ਮਮਦੋਟ ਇਲਾਕਾ, ਫਿਰੋਜ਼ਪੁਰ ਦਿਹਾਤੀ ਹਲਕਾ, ਤਾਂ ਇਸ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ, ਲੋਕਾਂ ਤੋਂ ਜਾਣ ਰਹੇ ਹੈਗੇ ਆ ਕਿ ਲੋਕ ਕਿਵੇਂ ਦੇਖਦੇ ਆ, ਕੀ ਸੋਚਦੇ ਆ, ਉਸ ਦੇ ਬਾਰੇ ਜਿਹੜੀ ਹੈ ਗੱਲਬਾਤ ਅਸੀਂ ਕਰ ਰਹੇ ਹੈਗੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਮੌਜੂਦ ਆ। ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਹੈਗੇ ਆ, ਕੀ ਸੋਚਦੇ ਹੈਗੇ ਆ, ਦੁਕਾਨਦਾਰ ਕੀ ਕਹਿੰਦੇ ਹੈਗੇ ਨੇ। ਤਾਂ ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਪਹੁੰਚੇ ਆ। ਇੱਥੇ ਸਰਦਾਰ ਜੀ ਬੈਠੇ ਆ, ਗੱਲਬਾਤ ਕਰਦੇ ਹੈਗੇ ਇਹਨਾਂ ਦੇ ਨਾਲ। ਕੀ ਨਾਂ ਜੀ ਤੁਹਾਡਾ?
ਗੁਰਦੇਵ ਸਿੰਘ।
ਇਹ ਕਿਵੇਂ ਦੇਖਦੇ ਹੋ, ਵੋਟਾਂ ਆ ਚੁੱਕੀਆਂ ਹੋਈਆਂ ਨੇ ਲੋਕ ਸਭਾ ਦੀਆਂ, ਕੋਈ ਨਾ ਕੋਈ ਉਮੀਦਵਾਰ ਤੁਹਾਡੇ ਕੋਲ ਆਏਗਾ, ਤੁਹਾਡੇ ਇਲਾਕੇ ਦਾ ਕਿਹੜਾ ਵਿਕਾਸ ਹੋਣ ਵਾਲਾ ਬਾਕੀ ਹੈ?
ਅਜੇ ਤਾਂ ਬਹੁਤ ਵਿਕਾਸ ਹੋਣ ਵਾਲੇ ਆ।
ਹੂੰ ਕਿਹੜੇ ਕਿਹੜੇ ਤੁਹਾਨੂੰ ਲੱਗਦਾ, ਸਿਹਤ ਪੱਖੀ ਕੀ ਲੱਗਦਾ ਹੈਗਾ ਤੁਹਾਨੂੰ, ਕਿਹੜੇ ਵਿਕਾਸ ਲੱਗਦੇ ਹੈਗੇ ਜਿਹੜੇ ਹੋਣ ਵਾਲੇ ਆ?
ਅਜੇ ਗਲੀਆਂ ਨਾਲੀਆਂ ਦਾ ਨਹੀਂ ਕੰਮ ਪੂਰਾ ਇੰਨਾ ਤਾਂ ਹੁੰਦਾ।
ਹੂੰ ਤੁਹਾਡੇ ਇਲਾਕੇ ਦਾ ਉਹਨਾਂ ਵਿਕਾਸ ਹੋਇਆ ਜਿੰਨਾ ਹੋਣਾ ਚਾਹੀਦਾ ਸੀ?
ਨਹੀਂ,
ਨਹੀਂ ਹੋਇਆ। ਹੂੰ ਤਾਂ ਕੀ ਐਤਕੀ ਕੀ ਲੱਗਦਾ ਹੈਗਾ, ਐਤਕੀ ਲੋਕ ਸੋਚ ਸਮਝ ਕੇ ਵੋਟ ਪਾਉਣਗੇ?
ਉਹ ਤਾਂ ਹੁਣ ਮੌਕਾ ਵੇਖਣਗੇ ਕੀ ਕਰਨਾ ਹੈ।
ਹੂੰ ਤਾਂ ਕੋਈ ਉਮੀਦਵਾਰ ਆਇਆ ਤੁਹਾਡੇ ਕੋਲ ਹਲੇ?
ਅਜੇ ਨਹੀਂ ਆਏ।
ਹਲੇ ਕੋਈ ਵੀ ਨਹੀਂ ਆਇਆ ਹੈਗਾ। ਤਾਂ ਬਿਲਕੁਲ ਹੋਰ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਊਸ਼ਾ।
ਇਸ ਇਲਾਕੇ ਦਾ ਵਿਕਾਸ ਹੋਇਆ?
ਕੁਛ ਨਹੀਂ ਹੁਆ ਸਾਡਾ ਇਹਦਾ। ਸਾਡਾ ਘਰਵਾਲਾ ਅੱਠ ਸਾਲ ਹੋ ਗਏ, ਨੌ ਸਾਲ, ਸਾਡਾ ਕੁਛ ਨਹੀਂ ਕਰਦੇ ਹੈ।
ਇੱਥੇ ਕੋਈ ਵਿਕਾਸ ਨਹੀਂ ਹੋਇਆ?
ਨਾ, ਸਾਡਾ ਕੁਛ ਨਹੀਂ ਕਰਦੇ, ਬਸ ਪੰਦਰਾਂ ਸੌ ਪੈਨਸ਼ਨ ਆਉਂਦੀ ਹੈ, ਕੁਛ ਨਹੀਂ ਕਰਦੇ।
ਹੂੰ ਹੂੰ
ਇਹਨੇ ਡੈਡੀ ਅੱਠ ਨੌ ਸਾਲ ਹੋ ਗਏ, ਪੂਰੇ ਹੋ ਗਏ ਨੂੰ, ਕੁਛ ਨਹੀਂ ਕਰਦੇ ਨੇ।
ਕੋਈ ਵਿਕਾਸ ਨਹੀਂ ਹੋਇਆ ਇਹਨਾਂ ਦਾ ਕਹਿਣਾ ਹੈਗਾ। ਬਾਈ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ, ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਧਰਮਿੰਦਰ ਸਿੰਘ।
ਧਰਮਿੰਦਰ ਜੀ, ਲੋਕ ਸਭਾ ਚੋਣਾਂ ਦੀਆਂ ਵੋਟਾਂ ਆ ਗਈਆਂ, ਕੀ ਲੱਗਦਾ ਕਿਹੜਾ ਉਮੀਦਵਾਰ ਹੋਣਾ ਚਾਹੀਦਾ, ਕਿੱਦਾਂ ਦਾ ਹੋਣਾ ਚਾਹੀਦਾ?
ਹਾਂਜੀ ਹਾਂਜੀ। ਉਮੀਦਵਾਰ ਉਹ ਹੀ ਹੋਣਾ ਚਾਹੀਦਾ ਵੀਰ ਜੀ, ਜਿਹੜਾ ਕੋਈ ਮਤਲਬ ਕਿ ਕੰਮ ਕਰੇ ਇਲਾਕੇ ਦਾ।
ਹੂੰ
ਆਪਾਂ ਨੂੰ ਤਾਂ ਉਹਦੀ ਜ਼ਰੂਰਤ ਹੈ।
ਤੁਹਾਡੇ ਇਲਾਕੇ ਦਾ ਕੀ ਕੀ ਕੰਮ ਰਹਿੰਦਾ ਹੈਗਾ ਹਲੇ ਜਿਹੜਾ ਤੁਹਾਨੂੰ ਲੱਗਦਾ?
ਹੁਣ ਤੁਹਾਨੂੰ ਲੱਗਦਾ ਹੀ ਇਹ ਵੀ ਗਲੀਆਂ ਨਾਲੀਆਂ ਦਾ ਸਾਰਾ ਕਿਤੇ ਹੋਣ ਵਾਲਾ, ਗਲੀਆਂ ਨਾਲੀਆਂ ਦਾ ਆਹ ਸਾਰਾ ਕਮੇਟੀ ਬਣੀ ਹੈ, ਕੋਈ ਸਾਫ ਸਫਾਈ ਕੁਛ ਨਹੀਂ ਹੁੰਦਾ, ਕੋਈ ਨਹੀਂ ਹੁੰਦਾ ਵਾ, ਕੰਮ ਸਾਰੇ ਰੁਕੇ ਹੋਏ ਨੇ ਇੱਕ ਵਾਰ ਤਾਂ।
ਹੂੰ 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 ਹੂੰ
ਅਤੇ ਇਸ ਕਰਕੇ ਹੁਣ ਜਿਹੜਾ ਕੰਮ ਕਰੇਗਾ, ਵੋਟ ਤਾਂ ਉਹਨੂੰ ਹੀ ਪਾਉਣੀ ਹੈ।
ਕੋਈ ਆਇਆ ਉਮੀਦਵਾਰ ਤੁਹਾਡੇ ਕੋਲ ਹਲੇ?
ਕੋਈ ਨਹੀਂ ਆਇਆ ਜੀ, ਨਹੀਂ ਆਇਆ ਜੀ।
ਹਲੇ ਤੱਕ ਕੋਈ ਵੀ ਇਸ ਇਲਾਕੇ? ਹੂੰ ਤਾਂ ਕੋਈ ਵੀ ਹਲੇ ਉਮੀਦਵਾਰ ਜਿਹੜਾ ਇਸ ਇਲਾਕੇ ਦੇ ਵਿੱਚ ਨਹੀਂ ਆਇਆ ਹੈਗਾ, ਇਹ ਲੋਕਾਂ ਦਾ ਕਹਿਣਾ ਹੈਗਾ। ਔਰ ਲੋਕਾਂ ਦਾ ਕਹਿਣਾ ਕਿ ਮੁੱਦਿਆਂ ਤੇ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਸਰਦਾਰ ਜੀ ਮੌਜੂਦ ਹੈ। ਕੀ ਨਾਂ ਜੀ ਤੁਹਾਡਾ?
ਮਹਿਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਟਿੱਬੀ ਕਲਾਂ।
ਤੁਹਾਡੇ ਇਲਾਕੇ ਦੇ ਵਿੱਚ ਵਿਕਾਸ ਹੋਇਆ?
ਵਿਕਾਸ ਤਾਂ ਇੰਨਾ ਨਹੀਂ ਹੋਇਆ ਖਾਸ, ਬਾਕੀ ਚਲੋ ਕੰਮ ਚੱਲੀ ਜਾਂਦਾ।
ਹੂੰ ਹੂੰ ਕੋਈ ਵੀ ਉਮੀਦਵਾਰ ਹੋਵੇ, ਕਿੱਦਾਂ ਦਾ ਉਮੀਦਵਾਰ ਹੋਣਾ ਚਾਹੀਦਾ?
ਹਾਂ, ਉਮੀਦਵਾਰ ਤਾਂ ਪਾਇਦਾਰ ਹੋਣਾ ਚਾਹੀਦਾ, ਜਿਹੜੀ ਗੱਲ ਕਰੇ ਉਹ ਪੂਰਾ ਲਵੇ, ਉਸ ਗੱਲ ਦੇ ਉਹਨਾਂ ਪੂਰਨਿਆਂ ਪਾਵੇ।
ਹੂੰ ਹੂੰ
ਇਹ ਤਾਂ ਕਰਦੇ ਕੁਛ ਨਹੀਂ, ਆਉਂਦੇ ਕੁਛ ਨਹੀਂ, ਮੁੜ ਕੇ ਫਿਰ ਬਾਤ ਨਹੀਂ ਪੁੱਛਦੇ ਤੇ ਕੋਈ ਵੀ ਮੰਤਰੀ।
ਤੁਹਾਡੇ ਇਲਾਕੇ ਦੇ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਇੱਕ ਵਾਰ ਆ ਜਾਂਦੇ ਆ, ਉਸ ਤੋਂ ਬਾਅਦ ਗੇੜਾ ਹੀ ਨਹੀਂ ਮਾਰਦੇ, ਉਸ ਤੋਂ ਬਾਅਦ ਸਾਰ ਹੀ ਨਹੀਂ ਪੁੱਛਦੇ। ਇਹ ਵੀ ਗੱਲ ਸਹੀ ਹੈ?
ਤੇ ਗੱਲ ਸਹੀ ਹੈ, ਨਹੀਂ ਆਉਂਦੇ ਦੁਬਾਰਾ ਵੀ ਚੱਲ ਧੰਨਵਾਦ ਕਰ ਆਈਏ ਵੋਟਰਾਂ ਦਾ ਨਾ।
ਹੂੰ ਹੂੰ ਹੁਣ ਤੱਕ ਕੋਈ ਉਮੀਦਵਾਰ ਆਇਆ ਤੁਹਾਡੇ ਕੋਲ, ਤੁਹਾਡੇ ਇਲਾਕੇ 'ਚ?
ਨਹੀਂ, ਅਜੇ ਤੱਕ ਨਹੀਂ ਆਇਆ ਨਾ।
ਹਲੇ ਤੱਕ ਨਹੀਂ ਆਇਆ। ਤੁਹਾਡੇ ਇੱਥੇ ਕਿਹੜੇ ਕੰਮ ਹੋਣ ਵਾਲੇ ਬਾਕੀ ਪਏ ਹੋਏ ਨੇ?
ਸਾਡੇ ਕੰਮ ਤਾਂ ਸੀਵਰੇਜ ਪਾਣੀ ਦਾ ਨਿਕਾਸ ਜਿਹੜਾ ਉਹ ਇਹ ਨਹੀਂ ਹੋ ਰਿਹਾ ਵੈ, ਛੱਪੜ ਹੀ ਹੈਗੇ ਨੇ, ਉਹਨਾਂ ਦਾ ਮੱਛਰ ਪੈਦਾ ਹੋ ਜਾਂਦਾ।
ਹੂੰ ਹਲੇ ਗਲੀਆਂ ਨਾਲੀਆਂ ਦਾ ਹੀ ਨਹੀਂ ਕੰਮ ਹੋਇਆ।
ਇਹ ਹੈਗਾ ਉਹ ਰਿਪੇਅਰ ਕਰਨ ਵਾਲੀਆਂ ਨੇ, ਵੈਸੇ ਹੋਇਆ ਤਾਂ ਹੋਇਆ, ਬਾਕੀ ਰਿਪੇਅਰ ਕਰਨ, ਰਿਪੇਅਰ ਮੰਗਦੀਆਂ ਨੇ, ਮਟੀਰੀਅਲ ਨਹੀਂ ਲੱਗਾ ਹੁੰਦਾ ਸਹੀ।
ਹੂੰ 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 ਤਾਂ ਇਹਨਾਂ ਦਾ ਕਹਿਣਾ ਉਮੀਦਵਾਰ ਸਹੀ ਹੋਣਾ ਚਾਹੀਦਾ ਜਿਹੜਾ ਆਪਣੀ ਗੱਲ ਤੇ ਖਰਾ ਉਤਰੇ। ਇਹ ਹੋਰ ਵੀ ਬੜੇ ਲੋਕਾਂ ਨੇ ਗੱਲ ਕੀਤੀ ਹੈਗੀ ਹੈ। ਹੋਰ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ। ਫਿਰੋਜ਼ਪੁਰ ਦਿਹਾਤੀ ਹਲਕੇ 'ਚ ਮੌਜੂਦ ਆ, ਮਮਦੋਟ ਇਲਾਕਾ ਹੈਗਾ। ਇਧਰ ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹੈਗੇ ਆ ਕਿ ਕਿੱਦਾਂ ਦੇਖਦੇ ਹੈਗੇ ਆ। ਸਰ ਨਾਲ ਗੱਲਬਾਤ ਕਰਦੇ ਹੈਗੇ ਆ। ਸਰ, ਲੋਕ ਸਭਾ ਚੋਣਾਂ ਦੀਆਂ ਵੋਟਾਂ ਆ ਗਈਆਂ ਹੈਗੀਆਂ, ਉਮੀਦਵਾਰ ਤੁਹਾਡੇ ਕੋਲ ਆਏਗਾ, ਤੁਹਾਡੇ ਹਿਸਾਬ ਨਾਲ ਉਮੀਦਵਾਰ ਕਿੱਦਾਂ ਦਾ ਹੋਣਾ ਚਾਹੀਦਾ?
ਹਾਂਜੀ। ਅੱਛਾ ਹੋਣਾ ਚਾਹੀਦਾ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਜੀ।
ਹੂੰ ਤੁਹਾਡੇ ਇਲਾਕੇ ਦੇ ਵਿੱਚ ਕੋਈ ਕੰਮ ਵਿਕਾਸ ਹੋਇਆ?
ਬਸ। ਬਸ ਜਦੋਂ ਆਪਣੇ ਇੱਥੇ ਜਿੰਦੂ ਸਾਹਿਬ ਹੈਗੇ ਸੀ, ਉਹਨਾਂ ਨੇ ਆਹ ਟਾਇਲ ਵਗੈਰਾ ਇੱਟਾਂ ਲਾਈਆਂ, ਲੋਕ ਟਾਇਲ, ਉਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਹੋਇਆ ਹੀ ਨਹੀਂ ਗਾ ਜੀ।
ਹੂੰ ਹੂੰ ਕਿਹੜੇ ਕਿਹੜੇ ਕੰਮ ਹਲੇ ਬਾਕੀ ਹੈ ਤੁਹਾਡੇ ਇਲਾਕੇ ਦੇ?
ਆਹ ਸੀਵਰੇਜ ਹੁਣ ਪੈ ਰਿਹਾ ਜੀ, ਆਮ ਆਦਮੀ ਪਾਰਟੀ ਦੇ ਕਰਕੇ ਹੁਣ ਪੈ ਰਿਹਾ, ਬਸ ਮਨਜ਼ੂਰ ਹੋਇਆ ਤੇ ਬਸ ਚੱਲ ਰਿਹਾ ਜੀ।
ਹੂੰ ਸਿਹਤ ਪੱਖੀ ਗੱਲ ਕਰ ਲਈਏ, ਮਹਿੰਗਾਈ ਦੀ ਗੱਲ ਕਰ ਲਈਏ, ਮਹਿੰਗਾਈ ਕਿੰਨੀ ਕੁ ਵਧੀ ਹੈਗੀ ਆ, ਉਹਦੇ ਨਾਲ ਕੀ ਬਣਿਆ ਸੀ?
ਮਹਿੰਗਾਈ ਤਾਂ ਆਪਣੇ ਸਿਰ 'ਤੇ ਹੀ ਹੈ ਜੀ, ਜੇ ਜ਼ਿਆਦਾ ਖਰਚ ਕਰ ਰਹੇ ਤਾਂ ਜ਼ਿਆਦਾ ਹੋ ਰਹੀ ਹੈ, ਨਹੀਂ ਤਾਂ ਠੀਕ ਹੈ ਜੀ।
ਹੂੰ ਔਰ ਜੇ ਇੱਥੇ ਕ੍ਰਾਈਮ ਰੇਟ ਦੀ ਗੱਲ ਕਰ ਲਈਏ ਤਾਂ ਉਹ ਕਿੱਦਾਂ ਹੈ?
ਬਸ। ਕ੍ਰਾਈਮ ਵਗੈਰਾ ਤਾਂ ਠੀਕ ਹੈ, ਇੱਥੇ ਕੋਈ ਘੱਟ ਹੀ ਹੈ, ਜ਼ਿਆਦਾ ਨਹੀਂ ਹੈਗਾ ਵੈਸੇ।
ਜ਼ਿਆਦਾ ਨਹੀਂ ਹੈਗਾ।
ਬਾਕੀ ਜ਼ਿਆਦਾ ਜਿਹੜਾ ਹੈਗਾ ਉਹ ਆਹ ਕੀ ਨਾ ਆਪਣਾ ਸਮੈਕ ਵਗੈਰਾ ਇਹੀ ਫੜੀਜ ਰਹੀ ਹੈ, ਚਿੱਟਾ ਵਗੈਰਾ।
ਹੂੰ ਨਸ਼ਾ ਖਤਮ ਹੋਇਆ?
ਨਾ ਜੀ, ਬਿਲਕੁਲ ਨਹੀਂ, ਉਹ ਤਾਂ ਹੋਇਆ ਹੀ ਨਹੀਂ ਜੀ।
ਹੂੰ ਤਾਂ ਜਿਹੜਾ ਵੀ ਉਮੀਦਵਾਰ ਆਂਦਾ ਹੈ, ਉਹ ਤੁਹਾਡੀ ਲੋਕ ਸਭਾ ਦੇ ਵਿੱਚ ਤੁਹਾਡੇ ਹਲਕੇ ਦਾ ਉੱਥੇ ਆਵਾਜ਼ ਚੱਕੇ, ਕੀ ਕੀ ਸਮਝਦੇ ਹੋ ਕਿੱਦਾਂ ਦਾ ਹੋਣਾ ਚਾਹੀਦਾ?
ਇਹ ਤਾਂ ਮੈਂ ਤਾਂ ਕਦੀ ਗਿਆ ਨਹੀਂ ਕਿਸੇ 'ਤੇ ਰੈਲੀ ਵਗੈਰਾ 'ਤੇ ਕਦੀ ਗਿਆ ਹੀ ਨਹੀਂ ਗਾ ਜੀ।
ਹੂੰ ਦੁਕਾਨਦਾਰ ਹੋ ਕੇ ਤੁਸੀਂ ਕੀ ਸਮਝਦੇ ਹੋ ਕਿ ਉਹ?
ਹਾਂਜੀ। ਬਸ ਠੀਕ ਹੈ ਜੀ, ਚੱਲ ਰਿਹਾ ਸਿਸਟਮ ਹੈ ਜੀ।
ਹੂੰ ਤਾਂ ਬਿਲਕੁਲ ਇਹ ਉਹ ਆਮ ਦੁਕਾਨਦਾਰ ਹੈ ਜਿਹੜੇ ਇਸ ਚੀਜ਼ ਨੂੰ ਸੋਚਦੇ ਹੈਗੇ ਆ ਕਿ ਉਹਨਾਂ ਦੇ ਹਲਕੇ ਦੇ ਵਿੱਚ ਕੀ ਕੁਝ ਹੋਇਆ।
ਹਾਂਜੀ।
ਬਾਈ ਹੋਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਕੀ ਸੋਚਦੇ ਹੈਗੇ ਆ, ਕਿੰਨਾ ਵਿਕਾਸ ਹੋਇਆ, ਕਿੰਨਾ ਨਹੀਂ ਹੋਇਆ, ਕੀ ਜਨਤਾ ਕਹਿੰਦੀ ਹੈਗੀ ਹੈ।
ਤਾਂ ਉਸ ਕੀ ਜਨਤਾ ਕਹਿੰਦੀ ਹੈ, ਉਹਨਾਂ ਨਾਲ ਗੱਲਬਾਤ ਕਰ ਰਹੇ ਹੈਗੇ ਆ ਕਿ ਮੁੱਦੇ ਕਿਹੜੇ ਹੋਣੇ ਚਾਹੀਦੇ ਆ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ, ਲੋਕ ਕਿੱਦਾਂ ਦੇਖਦੇ ਆ। ਬਾਈ ਮੌਜੂਦ ਹੈ, ਗੱਲਬਾਤ ਕਰਦੇ ਆ। ਬ੍ਰਦਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੋਂ ਨਾਲ ਲਾਗੇ ਪਿੰਡ ਜੀ, ਦਸ ਕਿਲੋਮੀਟਰ ਦੂਰ।
ਅੱਛਾ, ਦਿਹਾਤੀ ਹਲਕੇ ਦੇ ਹੋ।
ਹਾਂਜੀ।
ਲੋਕ ਸਭਾ ਚੋਣਾਂ ਦੀਆਂ ਵੋਟਾਂ ਆ ਗਈਆਂ ਹੋਈਆਂ ਨੇ, ਕੋਈ ਨਾ ਕੋਈ ਉਮੀਦਵਾਰ ਤੁਹਾਡੇ ਕੋਲ ਵੋਟ ਮੰਗਣ ਆਏਗਾ। ਤੁਸੀਂ ਨੌਜਵਾਨ ਹੋ, ਕੀ ਸੋਚਦੇ ਹੋ ਤੁਹਾਡੇ ਹਲਕੇ ਦੇ ਕੀ ਵਿਕਾਸ ਹੋਇਆ?
ਹਾਂਜੀ। ਵਿਕਾਸ ਸਾਡੇ ਠੀਕ ਹੈ, ਸੀਵਰੇਜ ਪਏ ਨੇ, ਸੀਵਰੇਜ ਵੀ, ਸੜਕਾਂ ਵੀ ਪੱਕੀਆਂ, ਕ੍ਰੈਸ਼ਰ ਵਗੈਰਾ ਗ- ਗਲੀਆਂ 'ਚ ਪਾਇਆ ਗਿਆ, ਵਧੀਆ ਮਤਲਬ ਹੈ ਇੰਨਾ।
ਹੂੰ ਹੂੰ ਸਿਹਤ ਨੂੰ ਗੱਲ ਕਰੀਏ, ਐਜੂਕੇਸ਼ਨ ਨੂੰ ਗੱਲ ਕਰੀਏ ਜਾਂ ਹੋਰ ਮੁੱਦਿਆਂ ਨੂੰ ਗੱਲ ਕਰੀਏ, ਕੀ ਹੋਏ ਨੇ ਉਹਨਾਂ ਤੇ ਕੰਮ ਹੋਇਆ?
ਵੈਸੇ ਚੱਕਰ ਕੀ ਹੈ, ਉਹ ਵੀ ਚੱਲ ਰਿਹਾ ਕੰਮ, ਮਤਲਬ ਜੋਬ ਮਿਲ ਰਹੀ, ਵਧੀਆ ਮਿਲ ਰਹੀ ਹੈ।
ਹੂੰ
ਅਤੇ ਮਤਲਬ ਉਹ ਤਾਂ ਆਪਦੇ ਡਿਪੈਂਡ ਕਰਦਾ, ਆਪਾਂ ਟੈਸਟ ਕਲੀਅਰ ਕਰਾਂਗੇ ਜੋਬ ਮਿਲੇਗੀ।
ਹੂੰ ਬਿਲਕੁਲ। ਹੂੰ
ਹਾਂਜੀ, ਜੇ ਆਪਾਂ ਪੜ੍ਹਾਂਗੇ ਨਾ ਫਿਰ ਐ ਨਹੀਂ ਕਲੀਅਰ ਹੋਏਗਾ। ਬਾਕੀ ਸਹੂ ਸਹੀ ਸਹੂਲਤਾਂ ਮਿਲ ਰਹੀਆਂ ਜੀ।
ਹੂੰ ਹੋਰ ਕਿਹੜੇ ਲੱਗਦੇ ਆ ਕਿ ਤੁਹਾਨੂੰ ਤੁਹਾਡਾ ਜਿਹੜਾ ਉਮੀਦਵਾਰ ਹੈ ਉਹ ਆਵੇ ਔਰ ਤੁਹਾਡੇ ਇਲਾਕੇ ਦੇ ਮੁੱਦੇ ਚੱਕੇ?
ਹਾਂਜੀ। ਹਾਂਜੀ ਹਾਂਜੀ ਹੋਰ ਨਵਾਂ ਜੀ, ਨਵਾਂ ਜੀ ਪੈਸਾ ਤਾਂ ਠੀਕ ਹੈ ਵੀ, ਇਹ ਵੀ ਵਧੀਆ ਜੋਬ ਦੇ ਰਹੇ ਨੇ ਜੀ ਸਾਨੂੰ ਤਾਂ ਠੀਕ ਹੈ ਜੀ ਇਹ ਜੀ।
ਹੂੰ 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 ਉਮੀਦਵਾਰ ਕਿੱਦਾਂ ਦਾ ਹੋਣਾ ਚਾਹੀਦਾ?
ਹਾਂਜੀ। ਉਮੀਦਵਾਰ ਵਧੀਆ ਹੋਣਾ ਚਾਹੀਦਾ ਜੀ, ਗਰੀਬਾਂ ਦੀ ਸੁਣੇ ਜਿਹੜਾ ਜੀ ਆ ਕੇ ਕੱਲ੍ਹ ਜੋ ਖੁਆਇਸ਼ ਜੀ ਪੂਰੀ ਕਰੇ।
ਹੂੰ
ਹਾਂਜੀ, ਸੁਣਦੇ ਹੀ ਨਹੀਂ ਬਾਕੀ ਕਦ ਕਈ ਤਾਂ ਆ ਕੇ।
ਹੂੰ ਹੂੰ ਜਿਹੜੇ ਦਲ ਬਦਲਦੇ ਆ, ਐਤਕੀ ਕਾਫੀ ਦੇਖਣ ਨੂੰ ਮਿਲਿਆ ਕਿ ਇੱਕ ਪਾਰਟੀ ਤੋਂ ਦੂਜੀ ਪਾਰਟੀ, ਦੂਜੀ ਪਾਰਟੀ ਜੁਆਇਨ ਕਰਦੇ, ਫਿਰ ਤੀਜੀ ਪਾਰਟੀ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ।
ਤੁਸੀਂ ਨੌਜਵਾਨ ਹੋ, ਤੁਸੀਂ ਅੱਗੇ ਆਉਣ ਵਾਲਾ ਭਵਿੱਖ।
ਹਾਂਜੀ ਹਾਂਜੀ ਇਹ ਗਲਤ ਗੱਲ ਹੈ ਜੀ, ਮਤਲਬ ਦਲ ਬਦਲਣਾ, ਇੱਕ ਥਾਂ ਟਿਕ ਕੇ ਰਹਿਣਾ ਚਾਹੀਦਾ ਜੀ, ਜਗ੍ਹਾ ਜਗ੍ਹਾ ਨਹੀਂ ਭੱਜਣਾ ਚਾਹੀਦਾ ਇੱਧਰ ਉੱਧਰ।
ਹੂੰ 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 ਮੁੱਦਿਆਂ ਤੇ ਕੰਮ ਹੋਣਾ ਚਾਹੀਦਾ।
ਹਾਂਜੀ। ਹਾਂਜੀ ਹਾਂਜੀ ਹੋਣਾ ਚਾਹੀਦਾ ਜੀ, ਸਹੀ ਕੰਮ ਹੋਣੇ ਚਾਹੀਦੇ ਜੋ ਵੀ ਜੀ।
ਹੂੰ ਹੂੰ ਤਾਂ ਬਿਲਕੁਲ ਨੌਜਵਾਨ ਦਾ ਕਹਿਣਾ ਹੈ ਕਿ ਸਹੀ ਕੰਮ ਹੋਣਾ ਚਾਹੀਦਾ, ਮੁੱਦਿਆਂ ਤੇ ਕੰਮ ਹੋਣਾ ਚਾਹੀਦਾ ਹੈਗਾ ਔਰ ਵਿਕਾਸ ਹੋਣਾ ਚਾਹੀਦਾ ਹੈਗਾ।
ਹਾਂਜੀ।
ਪੜ੍ਹ ਲਿਖ ਕੇ ਨੌਕਰੀ ਵੀ ਮਿਲਦੀ ਹੈ, ਜੇ ਤੁਸੀਂ ਪੜ੍ਹੋਗੇ ਤਾਂ ਹੀ ਨੌਕਰੀ ਮਿਲੇਗੀ, ਇਹ ਨੌਜਵਾਨ ਦਾ ਕਹਿਣਾ ਹੈਗਾ। ਤਾਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਕਸਬਾ ਮਮਦੋਟ ਦੇ ਵਿੱਚ ਹੈਗੇ ਆ, ਲੋਕਾਂ ਨਾਲ ਗੱਲਬਾਤ ਕਰ ਰਹੇ ਆ ਕਿ ਕੀ ਕਹਿੰਦੀ ਹੈ ਜਨਤਾ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ, ਬਾਜ਼ਾਰ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਹੋਰ ਗੱਲਬਾਤ ਕਰਾਂਗੇ। ਦੁਕਾਨਦਾਰ ਇੱਥੇ ਮੌਜੂਦ ਹੈਗੇ ਆ, ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਕਿ ਦੁਕਾਨਦਾਰ ਇਸ ਚੀਜ਼ ਨੂੰ ਕਿਵੇਂ ਦੇਖਦੇ ਹੈਗੇ ਆ। ਸਰ, ਕਿਵੇਂ ਦੇਖਦੇ ਹੋ ਫਿਰੋਜ਼ਪੁਰ ਦੇ ਵਿੱਚ ਲੋਕ ਸਭਾ ਚੋਣਾਂ ਦੀਆਂ ਵੋਟਾਂ ਆ ਚੁੱਕੀਆਂ ਹੋਈਆਂ, ਤੁਹਾਡੇ ਹਿਸਾਬ ਨਾਲ ਤੁਹਾਡੇ ਇਲਾਕੇ ਦਾ ਕੰਮ ਹੋਇਆ?
ਕੰਮ ਹੋਏ ਵੀ ਨੇ,
ਹੂੰ
ਕੋਈ ਇਹੋ ਗੱਲ ਨਹੀਂ ਹੈਗੀ। ਬਾਕੀ ਇਹਦੇ ਬਾਰੇ ਰਾਜਨੀਤੀ ਬਾਰੇ ਬਹੁਤ ਘੱਟ ਰੱਖਦੇ ਹਾਂ ਜੀ।
ਤੁਹਾ ਦੁਕਾਨਦਾਰ ਹੋ, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਕਿਹੜੇ ਕੰਮ ਤੁਹਾਡੇ ਇਲਾਕੇ ਦੇ ਹੋਣੇ ਬਾਕੀ ਹੈਗੇ ਨੇ ਜਿਹੜੇ ਉਮੀਦਵਾਰ ਤੁਹਾਡੀ ਆਵਾਜ਼ ਉੱਥੋਂ ਤੱਕ ਪਹੁੰਚੇ? ਸਿਹਤ ਪੱਖੀ ਗੱਲ ਕਰ ਲਈਏ, ਮਹਿੰਗਾਈ ਦੇ ਗੱਲ ਕਰ ਲਈਏ, ਐਜੂਕੇਸ਼ਨ ਦੀ ਗੱਲ ਕਰ ਲਈਏ।
ਠੀਕ ਹੈ ਜੀ, ਦੇਖੋ ਜੀ, ਆਪਾਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ ਜੀ।
ਹੂੰ ਉਮੀਦਵਾਰ ਕੋਈ ਆਇਆ ਹਲੇ ਤੱਕ, ਕੋਈ ਵੋਟ ਮੰਗਣ ਆਇਆ?
ਬਾਕੀ ਨਹੀਂ, ਅਜੇ ਤੱਕ ਨਹੀਂ ਕੋਈ ਨਹੀਂ ਕੋਈ ਨਹੀਂ।
ਹਲੇ ਤੱਕ ਨਹੀਂ ਆਇਆ ਹੈਗਾ। ਤਾਂ ਇਸ ਇਲਾਕੇ ਤੁਹਾਨੂੰ ਲੱਗਦਾ ਕਿ ਉਮੀਦਵਾਰ ਆਉਂਦੇ ਆ, ਜਿੱਤਦੇ ਆ, ਉਸ ਤੋਂ ਬਾਅਦ ਸਾਰ ਦਿੰਦੇ ਆ ਇਲਾਕੇ ਦੀ?
ਦੇਖੋ ਜੀ, ਬਹੁਤ ਘੱਟ ਹੁੰਦਾ ਇਹ ਚਾਂਸ ਤਾਂ।
ਹੂੰ
ਬਾਕੀ ਠੀਕ ਆਉਂਦੇ ਜਾਂਦੇ ਰਹਿੰਦੇ ਨੇ ਸਾਰੇ। ਬਾਕੀ ਕੰਮ ਕਾਰ ਕਿੰਨਾ ਕੁ ਕਰਦੇ ਉਹ ਤਾਂ ਤੁਸੀਂ ਆਪ ਹੀ ਜਾਣਦੇ ਹੋ ਸਾਰਾ।
ਹੂੰ
ਉਹ ਤਾਂ ਪਿੰਡਾਂ 'ਚ ਜਿੰਨਾ ਕੁ ਵਿਕਾਸ ਹੋਇਆ ਉਹ ਸਾਰਾ ਸਾਰਾ।
ਉਮੀਦਵਾਰ ਕਿੱਦਾਂ ਦਾ ਹੋਣਾ ਚਾਹੀਦਾ?
ਦੇਖੋ ਜੀ, ਹੁੰਦੇ ਸਾਰੇ ਸਾਫ ਸੁਥਰੇ ਨੇ, ਪਰ ਜਦੋਂ ਬਣ ਜਾਂਦੇ ਉਸ ਤੋਂ ਬਾਅਦ ਕੀ ਕਰਦੇ ਨੇ ਇਹ ਤਾਂ ਉਹਨਾਂ ਨੂੰ ਪਤਾ ਨਹੀਂ।
ਹੂੰ ਬੜੀ ਵੱਡੀ ਗੱਲ ਇਹਨਾਂ ਨੇ ਕਹੀ ਹੈਗੀ ਹੈ ਕਿ ਆਂਦੇ ਤਾਂ ਸਾਰੇ ਹੀ ਸਾਫ਼ ਸੁਥਰੇ ਆ, ਜਦੋਂ ਬਣ ਜਾਂਦੇ ਆ ਉਸ ਤੋਂ ਬਾਅਦ ਸਾਰ ਜਿਹੜੀ ਆ ਉਹ ਨਹੀਂ ਲੈਂਦੇ ਹੈਗੇ। ਤਾਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਕਸਬਾ ਮਮਦੋਟ ਦੇ ਵਿੱਚ ਅਸੀਂ ਮੌਜੂਦ ਹਾਂ, ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਲੋਕਾਂ ਦਾ ਕਹਿਣਾ ਹੈਗਾ ਕਿ ਜਿਹੜਾ ਵੀ ਉਮੀਦਵਾਰ ਆਵੇ, ਜਿਹੜੀ ਗੱਲ ਕਵੇ ਉਹਦੇ ਤੇ ਖਰਾ ਉਤਰੇ, ਮੁੱਦੇ ਚੱਕੇ, ਮੁੱਦੇ ਚੱਕਣ ਵਾਲਾ ਉਮੀਦਵਾਰ ਹੋਣਾ ਚਾਹੀਦਾ। ਹਾਲਾਂਕਿ ਹਲੇ ਤੱਕ ਇੱਥੇ ਦੇ ਲੋਕਾਂ ਨੇ ਜ਼ਿਆਦਾਤਰ ਦੱਸਿਆ ਕਿ ਇੱਧਰ ਹਲੇ ਤੱਕ ਕਿਸੇ ਵੀ ਉਮੀਦਵਾਰ ਕੋਈ ਆਇਆ ਨਹੀਂ ਹੈਗਾ, ਲੋਕਾਂ ਕੋਲੋਂ ਨਹੀਂ ਪਹੁੰਚਿਆ ਹੈਗਾ। ਹਾਲਾਂਕਿ ਹਲੇ ਚੋਣਾਂ ਜਿਹੜੀਆਂ ਨੇ ਉਹ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਹੈਗੀਆਂ, ਚਾਰ ਤਰੀਕ ਨੂੰ ਰਿਜ਼ਲਟ ਆਉਣਾ ਹੈਗਾ, ਪਰ ਲੋਕਾਂ ਦਾ ਕਹਿਣਾ ਜਿਹੜਾ ਵੀ ਉਮੀਦਵਾਰ ਆਂਦਾ, ਜਿਹੜਾ ਵੀ ਜਿੱਤਦਾ ਹੈਗਾ, ਉਸ ਨੂੰ ਇਲਾਕੇ ਦੀ ਆਵਾਜ਼ ਚੱਕਣੀ ਚਾਹੀਦੀ ਹੈਗੀ ਹੈ। ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਦੇ ਵਿੱਚ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਕਸਬਾ ਮਮਦੋਟ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ ਤਾਂ ਲੋਕਾਂ ਨੇ ਆਪਣੀ ਰਾਏ ਦਿੱਤੀ ਹੈ। ਕੈਮਰਾ ਪਰਸਨ ਉਹੀ ਦੇ ਨਾਲ Sunny Chopra, Living India News Punjab, Firozpur.